Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ lakha sadhana, ਜਿਹੜਾ kale ਪਾਣੀਆਂ ਦੇ ਮੁੱਦੇ ਦੇ ਉੱਪਰ ਅੰਦੋਲਨ ਕਰ ਰਿਹਾ, ਤੇ ਉਸ ਤੋਂ ਪਹਿਲਾਂ ਤੁਹਾਨੂੰ ਉਹਦੀ ਗ੍ਰਿਫਤਾਰੀ ਬਾਰੇ ਤੇ ਉਹਦੇ ਨਾਲ ਜੋ ਵਧੀਕੀ ਹੋ ਰਹੀਆਂ ਉਹਦੇ ਬਾਰੇ ਦੱਸੀਏ, ਤੇ ਕਿਵੇਂ ਉਹ ਸਾਡੇ ਵਾਸਤੇ, ਸਭ ਲੋਕਾਂ ਵਾਸਤੇ, ਜੋ ਫੈਕਟਰੀਆਂ ਵਿੱਚੋਂ ਪਾਣੀ ਮਿਕਸ ਹੋ ਕੇ ਪਾਣੀ ਵਿੱਚ ਮਿਕਸ ਹੋ ਰਿਹਾ, ਉਹਦੇ ਬਾਰੇ ਉਹ ਅੰਦੋਲਨ ਉਸਨੇ ਖੜ੍ਹਾ ਕੀਤਾ ਹੋਇਆ।
ਸਾਲਾਂ 'ਚ ਮਰ ਜਾਣਗੇ ਪੰਜਾਬ ਦੇ, ਜੇ ਤੁਸੀਂ ਨਾ ਅਵੇਅਰ ਹੋਏ, ਨਾ ਜਾਗੇ। ਉੱਥੇ ਤੁਸੀਂ ਖੜ ਕੇ ਤਾਂ ਦੇਖੋ ਯਾਰ, ਇੰਨਾ ਪਾਣੀ ਅੱਖਾਂ ਤੋਂ ਆ ਜਾਂਦਾ ਪੀ ਰਹੇ ਨੇ ਰਾਤ।
ਭਾਰੀ ਬੰਦੋਬਸਤ, ਭਾਰੀ ਵਿਰੋਧ ਦੇ ਬਾਵਜੂਦ ਵੀ ਦੁਨੀਆ ਜਿਹੜੀ ਆ ਉਸਦੇ ਹੱਕ ਦੇ ਵਿੱਚ ਇਹ ਆ ਚੁੱਕੀ ਆ। ਦੇਖੋ ਲਾਈਵ।
ਆਹ ਦੇਖ ਲਓ ਬਾਈ, ਜਿਹੜੇ ਕਹਿੰਦੇ ਸੀਗੇ ਵੀ ਲੋਕਾਂ ਨੇ ਪਹੁੰਚਣਾ ਨਹੀਂ, ਤੁਹਾਨੂੰ ਦੱਸਿਆ ਸੀ ਜਿਹੜੇ ਜੁਝਾਰੂ ਸਿੰਘ ਆ ਉਹ ਪਹੁੰਚ ਜਾਣਗੇ ਤੇ ਅੱਜ ਨੱਕਾ ਮਾਰਨਾ ਹੀ ਮਾਰਨਾ ਹੈ।
ਅਣਖਾਂ ਵਾਲੇ, ਅਣਖਾਂ ਵਾਲੇ ਜੋ
ਅਣਖਾਂ ਵਾਲੇ ਜਿਹੜੇ ਉਹ ਪਹੁੰਚ ਚੁੱਕੇ ਹੈਗੇ। ਆ ਜਾਓ ਮੇਰੇ ਭਰਾ, ਜਿਹੜੇ ਵੀ ਆਸੇ-ਪਾਸੇ ਔਰ ਤੁਰੇ ਆਉਂਦੇ ਹੈਗੇ, ਆਪਾਂ ਪੁਲ ਦੇ ਥੱਲੇ ਆ ਜਾਓ ਇੱਥੇ। ਤੇ ਵਾਧੂ ਮੰਨ ਲਓ ਇੱਥੇ ਸਿੰਘ ਪਹੁੰਚੇ ਹੋਏ ਹੈਗੇ ਤੇ ਬਾਈ ਲੱਖਾ ਵੀ ਪਹੁੰਚਣ ਵਾਲਾ ਹੈਗਾ, ਪੰਜ ਸੱਤ ਮਿੰਟਾਂ ਦੇ ਵਿੱਚ ਆਪਣੇ ਵਿੱਚ ਪਹੁੰਚ ਜਾਣਾ ਉਹਨੇ। ਨਾਲ ਬਾਈ ਮਨਤੋਜ ਮਾਨ ਹੈ।
ਕਿੱਦਾਂ ਦੇ ਕੱਲ੍ਹ ਦੇ ਆ
ਤੁਹਾਨੂੰ ਪਤਾ ਵੀ ਅੱਗੇ ਵੀ ਸਿੰਘ ਉਹ ਜਿਹੜਾ ਟਾਈਮ ਦਿੰਦਾ, ਜਿੱਥੇ ਟਾਈਮ ਦਿੰਦਾ ਉੱਥੇ ਪਹੁੰਚਦਾ ਹੈਗਾ।
ਪੰਜ ਫਾਰਮ ਚੱਲਦੇ ਆ।
ਇਸ ਕਰਕੇ ਬਾਈ ਲੱਖਾ ਆਪਣੇ ਮਿੰਟ ਪੰਜ ਦਸ ਮਿੰਟਾਂ ਦੇ ਵਿੱਚ ਪਹੁੰਚਣ ਵਾਲਾ ਹੈ।
ਤਿੰਨ ਚਾਰ WhatsApp WhatsApp ਵਾਲੀ ਰਾਤ ਨੂੰ ਹੋਣੀ, ਬਾਰਾਂ ਵਜੇ ਬਾਅਦ ਹੋਣੀ ਆ।
ਤੇ ਜਿੰਨੇ ਵੀ ਮੇਰੇ ਭਰਾ ਸਾਰੇ ਪਹੁੰਚ ਜਾਓ ਆਪਣੇ ਕੋਲੇ। ਆ ਦਿਖਾ ਦੇ ਭਾਈ, ਸਾਰਾ ਕੱਟ ਦਿਖਾ ਦੇ।
ਤੇ ਸਵੇਰੇ ਉਹਦੇ ਦੇ ਵਿੱਚ ਹੋਣੀ ਪੂਰੀ ਸਿਸਟਮ ਦੇਖੀ ਉਹ ਪਾ ਕੇ ਤੇ
ਅਪੀਲ ਕਰਦੇ ਲੋਕਾਂ ਨੂੰ।
ਹਾਂਜੀ, ਤੇ ਬਾਈਟ ਦੇ ਦਈਏ।
ਵਾਹ ਉਹ ਤੇਰੇ ਭਾਂਸਿਆਂ, ਮੰਨ ਗਏ ਤੈਨੂੰ।
ਇਹਦੇ ਤਾਂ ਫੋਰ ਜੀ ਬਹੁਤ ਵਧੀਆ ਚੱਲਣ ਡਿਆ ਬੀ ਐਸ ਐਨ ਐਲ ਦਾ।
ਐਡਾ ਮਾੜਾ ਸਾਬਤ ਹੋਏਗਾ, ਐਡੀ ਆਮ ਆਦਮੀ ਪਾਰਟੀ ਵਾਲੇ ਮਾੜੇ ਸਾਬਤ ਹੋਣਗੇ ਪੰਜਾਬ ਲਈ, ਪੰਜਾਬੀਆਂ ਲਈ।
ਹਾਂ, ਨਹੀਂ, ਦੋ WhatsApp ਨਹੀਂ ਚੱਲਦੇ ਉਹ ਫਿਰ, ਜਾਂ ਇੱਕ ਤੁਹਾਨੂੰ ਦੂਜਾ ਕਰਨਾ ਪੈਣਾ ਬਿਜ਼ਨਸ ਵਾਲਾ ਤੇ ਇੱਕ ਦੂਜਾ।
ਕਿਹਨੇ ਸੋਚਿਆ ਸੀ? ਕਿਹਨੇ ਸੋਚਿਆ? ਕਿਲਾ ਬਣਾਤਾ ਕਿਲਾ ਚਾਰ ਚੁਫੇਰੋਂ ਲੁਧਿਆਣੇ ਨੂੰ, ਕੱਲੀ ਕੱਲੀ ਗਲੀ ਸੀਲ ਕਰਾਤੀ, ਕੱਲੀ ਕੱਲੀ ਗਲੀ।
ਆਹ ਇਹ ਬਿਜ਼ਨਸ ਵਾਲਾ ਖੋਲ ਲਈ।
ਸਾਰੇ ਬੰਦੇ ਤੁਸੀਂ ਚਾਰ ਚੁਫੇਰੋਂ ਤੜਕੇ ਤਿੰਨ ਵਜੇ ਦੀਆਂ ਰੇਡਾਂ ਪੂਰੇ ਪੰਜਾਬ 'ਚ, ਸਾਰੇ ਬੰਦੇ ਡਿਟੇਨ ਕਰ ਲਏ, ਘਰਾਂ ਨਜ਼ਰਬੰਦ ਕਰ ਲਏ, ਕੁਝ ਫੜ ਲਏ। ਰਾਜਸਥਾਨ ਤੋਂ ਆਉਂਦਾ ਦੋ ਹਜ਼ਾਰ ਬੰਦਾ ਘੇਰ ਲਿਆ, ਉਹ ਸੜਕ ਤੇ ਬੈਠੇ ਆ, ਉਹ ਵੜਨ ਨਹੀਂ ਦਿੱਤੇ। ਅਬੋਹਰੋਂ ਆਉਂਦੀਆਂ ਬੱਸਾਂ ਫੜ ਲਈਆਂ, ਫਰੀਦਕੋਟ ਵਾਲੇ ਫੜ ਲਏ, ਮੁਕਤਸਰ ਵਾਲੇ ਫੜ ਲਏ, ਮੋਗੇ ਵਾਲੇ, ਲੁਧਿਆਣੇ ਵਾਲੇ। ਕੱਲੇ ਕੱਲੇ ਬੰਦੇ ਦੇ ਉੱਤੇ, ਕੱਲੇ ਕੱਲੇ ਬੰਦੇ ਦੇ ਦਸ ਦਸ ਬੰਦੇ ਤੁਸੀਂ ਪੁਲਿਸ ਵਾਲੇ ਬਿਠਾ ਤੇ ਯਾਰ, ਹੱਦ ਹੋ ਗਈ। ਲਾ ਜ਼ੋਰ ਕੋਈ ਗੱਲ ਨਹੀਂ, ਲਾ ਜਿੰਨਾ ਚਿਰ ਜ਼ੋਰ ਤੇਰਾ, ਜਿੰਨਾ ਜ਼ੋਰ ਅੱਡੀ ਚੋਟੀ ਦਾ ਲਾ ਦੇ। ਹੁਣ ਕਸਰ ਰਹਿ ਨਾ ਜਾਵੇ ਕੋਈ, ਰੀਝ ਤੇਰੇ ਮਨ 'ਚ ਰਹਿ ਨਾ ਜਾਵੇ ਵੀ ਮੈਥੋਂ ਆਹ ਮਾੜੀ ਮੈਂ ਪੰਜਾਬ ਨਾਲ ਕਰ ਨਹੀਂ ਸਕਿਆ ਤੇ ਮੈਂ ਮੁੱਖ ਮੰਤਰੀ ਹੁੰਦੇ ਹੁਣ ਮੈਂ ਕਰਦਾ। ਕਰਦੇ ਲਾ ਦੇ ਜ਼ੋਰ, ਛੱਡੀ ਨਾ ਹੁਣ ਕਸਰ ਕੋਈ ਬਾਕੀ ਰਹਿ ਨਾ ਜਾਵੇ।
ਪਰ ਉਹ ਆਤ ਤੇ ਖੁਦਾ ਦਾ ਵੈਰ ਆ। ਆ ਦੇਖ ਲਾ, ਜਿਹੜੇ ਕਹਿੰਦੇ ਪੱਚੀ ਸਾਲ ਰਾਜ ਕਰਾਂਗੇ, ਲੋਕਾਂ ਨੇ ਹਾਸਲ ਕੀ ਕਰਤਾ? ਪਰਮਾਤਮਾ ਹੀ ਕਰ ਦਿੰਦਾ। ਐਡਾ ਵੱਡਾ ਧਰੋਹ, ਉਹ ਪਾਣੀਆਂ ਜ਼ਹਿਰਾਂ ਪਾ ਕੇ ਸਾਨੂੰ ਮਾਰਤਾ, ਤੇ ਅਸੀਂ ਜ਼ਹਿਰਾਂ ਰੋਕਣ ਦੀ ਗੱਲ ਕਰਦੇ ਹਾਂ। ਜ਼ਹਿਰਾਂ ਵਾਲਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਰਹੇ ਹੋ, ਪ੍ਰੋਟੈਕਟ ਕਰ ਰਹੇ ਹੋ, ਸਟੇਜਾਂ ਲਵਾ ਕੇ ਉਹਨਾਂ ਦੇ ਆਲੇ ਦੁਆਲੇ ਪੁਲਿਸ ਦਾ ਪਹਿਰਾ ਲਵਾਤਾ, ਤੇ ਸਾਡੇ ਬੰਦਿਆਂ ਨੂੰ ਤੁਸੀਂ ਥਾਂ ਥਾਂ ਦੇ ਉੱਤੇ ਘੇਰ ਕੇ ਆ ਡਾਂਗਾਂ ਹੀ ਮਾਰੀਆਂ। ਮੇਰੇ ਵਰਗੇ ਨਾਲ ਦੇ ਮੁੰਡੇ ਕੁਛ ਫੜੇ ਗਏ, ਮੂਹਰੇ ਪਹੁੰਚੇ ਰਾਜ ਵਰਗੇ, ਖਾਲਸੇ ਵਰਗੇ, ਡਾਂਗਾਂ ਮਾਰ ਕੇ ਪੁਲਿਸ ਲਗਈ ਆ। ਕੋਈ ਗੱਲ ਨਹੀਂ, ਮੈਂ ਪੰਜਾਬ ਦੇ ਲੋਕਾਂ ਤੁਹਾਨੂੰ ਫੇਰ ਕਹਿਣਾ, ਘਬਰਾਉਣ ਦੀ ਲੋੜ ਨਹੀਂ। ਤੁਸੀਂ ਜਿੱਥੇ ਕਿਤੇ ਵੀ ਤੁਹਾਨੂੰ ਇਹ ਘੇਰਦੇ ਆ, ਉੱਥੇ ਆਪਣਾ ਨਾਲ ਨਾਲ ਬਹਿ ਕੇ ਤੇ ਸੜਕਾਂ ਦੇ ਜਾਮ ਕਰ ਦਿਓ। ਨਿਕਲਣਾ ਜ਼ਰੂਰ ਆ। ਹਰ ਅੱਜ ਅੱਜ ਹਰ ਪੰਜਾਬੀ ਨੇ ਘਰੋਂ ਨਿਕਲਣਾ, ਜੇ ਤੁਸੀਂ ਜ਼ਹਿਰਾਂ ਬੰਦ ਕਰਾਉਣੀਆਂ ਤਾਂ। ਨਹੀਂ ਹੋਣੀਆਂ ਨਹੀਂ ਬਾਈ, ਇਹ ਯਾਦ ਰੱਖਿਓ। ਕੋਈ ਗੱਲ ਨਹੀਂ, ਅਸੀਂ ਨਿਕਲੇ ਹੋਏ ਆ, ਤੁਰੇ ਆ, ਨੇੜੇ ਹੀ ਆ। ਫੜ ਲੈਣ ਦੇ ਫੜਦੇ ਆ, ਪਰਚਾ ਦੇਣ, ਜੋ ਮਰਜ਼ੀ ਕਰਦੇ ਆ, ਪਰ ਜਾਵਾਂਗੇ ਆ, ਆਵਾਂਗੇ, ਹਰ ਹਾਲ ਚ ਆਵਾਂਗੇ। ਇਹ ਹੁਣ ਬਰਦਾਸ਼ਤ ਨਹੀਂ ਯਾਰ। ਅਸੀਂ ਮਾਵਾਂ ਦੀਆਂ ਗੋਦੀਆਂ 'ਚ ਬੱਚੇ ਮਰਦੇ ਦੇਖ ਰਹੇ ਆ, ਅਸੀਂ ਕੁੱਖਾਂ 'ਚ ਆਪਣੀਆਂ ਨਸਲਾਂ ਕਤਲ ਹੁੰਦੀਆਂ ਦੇਖ ਰਹੇ ਆ ਜ਼ਹਿਰਾਂ ਕਰਕੇ ਆ। ਅਸੀਂ ਕਿਵੇਂ ਇਸ ਬਰਦਾਸ਼ਤ ਕਰ ਲਾਂਗੇ? ਸਾਥੋਂ ਨਹੀਂ ਬਰਦਾਸ਼ਤ ਹੁੰਦੀ, ਸਾਡੀ ਨਹੀਂ ਇੰਨੀ ਜ਼ਮੀਰ ਮਰੀ। ਕੋਈ ਗੱਲ ਨਹੀਂ, ਇਹ ਤੂੰ ਲਾ ਰੀਝਾਂ ਕਰ ਪੂਰੀਆਂ ਜੋ ਕਰਦਾ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਬਾਰ-ਬਾਰ ਮੌਕਾ ਨਹੀਂ ਆਉਣਾ। ਇਹ ਜ਼ਹਿਰਾਂ ਤੁਹਾਡੇ ਪਾਣੀ 'ਚ ਆ ਗਈਆਂ, ਤੁਹਾਡੇ ਯੂਰੇਨੀਅਮ ਆ ਗਿਆ ਪਾਣੀ 'ਚ, ਘਰਾਂ ਤੱਕ ਤੁਹਾਡੇ ਮੌਤ ਆ ਗਈ ਹੈ ਪਾਣੀਆਂ ਰਾਹੀਂ। ਅੱਜ ਵੀ ਨਾ ਉੱਠੇ ਦਾ ਭੁੱਲ ਜਾਓ ਕਦੇ ਵੀ, ਤਮਾਸ਼ਬੀਨ ਨਾ ਬਣੋ, ਉੱਠੋ। ਸਲਾਮ ਉਹਨਾਂ ਯੋਧਿਆਂ ਨੂੰ, ਸਲੂਟ ਆ ਜਿਹੜੇ ਸੜਕਾਂ ਨਿਕਲ ਕੇ ਗ੍ਰਿਫਤਾਰੀਆਂ ਵੀ ਦਿੱਤੀਆਂ ਨੇ ਤੇ ਘਿਰੇ ਹੋਏ ਆ। ਕੋਈ ਗੱਲ ਨਹੀਂ, ਘੇਰ ਲਾ ਜਿੰਨਾ ਤੇਰਾ ਜ਼ੋਰ ਤੰਤਰ ਲਾ ਦੇ ਤੂੰ, ਅੱਡੀ ਚੋਟੀ ਦਾ ਜ਼ੋਰ ਕਹਿ ਦੇ ਪੁਲਿਸ ਨੂੰ ਖੁੱਲੀਆਂ ਛੋਟਾਂ ਦੇ ਨਾ ਵੀ ਗੋਲੀਆਂ ਮਾਰ ਦਿਓ। ਨਿਮੇੜ ਲਾ, ਕੋਈ ਰੀਝ ਤੇਰੇ ਮਨ 'ਚ ਰਹਿ ਨਾ ਜਾਵੇ। ਆਮ ਆਦਮੀ ਪਾਰਟੀ ਵਾਲੋ, ਕੇਜਰੀਵਾਲ, ਤੇਰੇ ਹੀ ਮਨ 'ਚ ਕੋਈ ਰੀਝ ਨਾ ਰਹਿ ਜਾਵੇ ਮੈਂ ਪੰਜਾਬ ਦੇ ਵਿੱਚ ਰਾਜ ਕਰਨ ਗਿਆ ਸੀ ਤੇ ਮੈਂ ਪੰਜਾਬੀਆਂ ਨਾਲ ਕੋਈ ਮਾੜਾ ਕਰਮ ਕੀਤਾ ਨਹੀਂ ਰਹਿ ਗਿਆ ਕੋਈ। ਲਾ ਦੇ ਪੂਰਾ ਜ਼ੋਰ, ਕਸਰਾਂ ਕੱਢ ਦੇ, ਹੁਣ ਛੱਡੀ ਨਾ ਕੋਈ ਕੱਖ। ਸੋ ਆਜੋ ਮੇਰਾ ਵੀਰ, ਜਿੱਥੇ ਕਿਤੇ ਤੁਹਾਨੂੰ ਘੇਰਦੇ ਆ, ਕਰਦੇ ਆ, ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਤੁਹਾਨੂੰ ਪਹਿਲਾਂ ਕੋਸ਼ਿਸ਼ ਕਰੋ ਨਿਕਲ ਕੇ ਕਿਸੇ ਵੀ ਤਰੀਕੇ ਨਾਲ ਲੁਧਿਆਣੇ ਨੇੜੇ ਪਹੁੰਚੋ। ਲੁਧਿਆਣਾ ਸਾਰਾ ਸੀਲ ਕੀਤਾ ਹੋਇਆ, ਉੱਥੇ ਪਹੁੰਚੋ, ਜਿੱਥੇ ਘੇਰਦੇ ਉੱਥੇ ਬੈਠੋ। ਫੇਰ ਵੀ ਜਿੱਥੇ ਕਿਤੇ ਹੋਰ ਜ਼ਿਲ੍ਹੇ 'ਚ ਘੇਰਦੇ ਆ, ਇਕੱਠੇ ਹੋ ਕੇ ਇਕੱਠੇ ਹੋ ਜਾਓ, ਹੋ ਕੇ ਆ ਕੇ ਦਬਾ ਦਿਓ ਪਿੰਡਾਂ 'ਚ, ਉੱਥੇ ਪਹੁੰਚੋ। ਆਹ ਦੇਖੋ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ, ਆਹ ਗੁੰਡਾਗਰਦੀ ਦੇਖੋ, ਆਹ ਦੇਖੋ, ਆਹ ਦੇਖ, ਆਹ ਦੇਖੋ ਗੁੰਡਾਗਰਦੀ ਇਹਨਾਂ ਦੀ, ਆਹ ਗੁੰਡਾਗਰਦੀ ਦੇਖੋ ਇਹਨਾਂ ਦੀ, ਆਹ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ ਦੇਖੋ, ਆਹ ਗੁੰਡਾਗਰਦੀ ਦੇਖੋ ਪੁਲਿਸ ਦੀ। ਤੁਸੀਂ ਪਾਣੀ ਨਹੀਂ ਪੀਂਦੇ?
ਆ ਦੇਖੋ ਕਿਵੇਂ ਅ, ਲੱਖੇ ਸਿਧਾਣੇ ਦੇ ਉੱਪਰ ਹਮਲਾ ਕੀਤਾ ਜਾ ਰਿਹਾ ਉਹ ਤੇ ਉਸ ਨੂੰ ਗੱਡੀ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਨਹੀਂ ਨਹੀਂ ਆਉਂਦਾ ਯਾਰ, ਅਸੀਂ ਨਹੀਂ ਆਉਂਦੇ। ਤੁਸੀਂ ਨਹੀਂ ਪਾਣੀ ਪੀਂਦੇ? ਤੂੰ ਜਵਾਬ ਜਵਾਬ
ਦੇਖੋ ਲਾਈਵ।
ਗੱਡੀ ਇਹਨਾਂ ਨੇ ਮਗਰੋਂ ਮਾਰੀ ਵਿੱਚ, ਮਗਰੋਂ ਹੀ ਮਾਰੀ ਮੇਰੇ ਗੱਡੀ ਵਿੱਚ ਉੱਤੇ।
ਉਹ ਰੇਡੀਓ ਨੇ ਕਹਾ ਤੂੰ ਕਿਉਂ ਵੈਰੀ ਬਣਿਆ ਓਏ?
ਉਹ ਤੂੰ ਤਾਂ ਪੰਜਾਬੀ ਆ, ਤੂੰ ਨਹੀਂ ਪਾਣੀ ਪੀਣਾ? ਅੱਗ ਲਾ ਦੋ, ਅੱਗ ਭੰਨ ਦੋ
ਅੱਗ ਲਾ ਦਿਓ ਹੀ ਮਾਰ ਦਿਓ
ਬਾਈ, ਪੈਟਰੋਲ ਪਾ ਕੇ ਅੱਗ ਲਾ ਦੋ ਵਿੱਚ ਹੀ, ਆ ਲੱਖਾ ਘੇਰ ਲਿਆ ਬਈ, lakha sadhana ਘੇਰ ਲਿਆ, ਲੁਧਿਆਣਾ ਜਾਂਦਾ।
ਅੱਗ ਲਾ ਦਿਓ।
ਕਿਉਂ ਬਾਈ, ਕੀ ਗੱਲ ਆ?
ਕਿਉਂ, ਕਾਹਦੇ ਲਈ ਦੱਸੋ?
ਗਲਤ ਕਰਦੇ ਸੀ ਅਸੀਂ ਗਲਤ ਕਰਦੇ ਆ?
ਦੱਸ, ਤੁਸੀਂ ਨਹੀਂ ਪਾਣੀ ਪੀਂਦੇ?
ਤੁਸੀਂ ਪੀਂਦੇ ਨੀ, ਤੁਹਾਡੇ ਜਵਾਕ ਨਹੀਂ ਪੀਂਦੇ ਬਾਈ।
ਤੁਸੀਂ ਜ਼ਹਿਰਾਂ ਪੀਂਦੇ ਨਹੀਂ? ਨਹੀਂ, ਅਸੀਂ ਨਹੀਂ ਆਉਣਾ ਬਈ, ਸ਼ੀਸ਼ਾ ਚੱਕਦਾ, ਅਸੀਂ ਨਹੀਂ ਆਉਣਾ।
ਉਹ ਲੋਕ ਫੁੱਦੂ ਆ ਭੈਣ ਚੋਦ। ਆ ਰੇਡੀਓ ਨੂੰ ਹੁਣ ਤੱਕ ਕਿੱਥੋਂ
ਇਹ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਕੋਈ ਨਹੀਂ, ਕੋਈ ਨਹੀਂ, ਭੰਦ।
ਧੰਨਵਾਦ।
ਆ ਦੇ ਬੱਚੜੋ, ਉਹ ਬੱਚੜੋ, ਕੋਈ ਨਹੀਂ ਭੰਦੋ। ਆ ਦੇਖੋ ਬੱਚੜੋ, ਆ ਆ ਬੱਚੜ, ਆ ਬੱਚੜਾਂ ਦਾ ਕੰਮ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪਿੰਡ ਵਾਲੋ ਲਾਹਨਤ ਗੋ, ਉਹ ਲਾਹਨਤ ਗੋ ਲੋਕੋ, ਉਹ ਤੁਹਾਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ।